ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪੰਜਾਬ ਏਕੇ ਨਿਊਜ਼ ਤੇ। ਜੇਕਰ ਤੁਸੀਂ ਇਸ ਚੈਨਲ ਤੇ ਜੁੜੇ ਹੋ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਦੋਸਤੋ, ਦੱਸ ਦਈਏ ਤੁਹਾਨੂੰ ਕਰੋਨਾ ਕੇਸਾਂ ਬਾਰੇ ਜੋ ਨਵੀਂ ਅਪਡੇਟ ਆ ਚੁੱਕੀ ਹੈ ਦੋਸਤੋ, ਜਿਸ ਕਾਰਨ ਕਿ ਲੋਕਾਂ ਦੇ ਵਿੱਚ ਥੋੜ੍ਹੀ ਚਿੰਤਾ ਵੀ ਨਜ਼ਰ ਆਉਂਦੀ ਹੈ। ਪਰ ਇਹ ਕੇਸ ਦੋਸਤੋ ਯੂਪੀ ਅਤੇ ਕੇਰਲਾ ਦੇ ਵਿੱਚ ਦਰਜ ਕੀਤੇ ਗਏ ਹਨ, ਜਿੱਥੇ ਕਿ ਤਿੰਨ ਸੌ ਪੈਂਤੀ ਜੋ ਨਵੇਂ ਕੇਸ ਕਰੋਨਾ ਦੇ ਦਰਜ ਕੀਤੇ ਗਏ ਹਨ। ਉਸ ਕਾਰਨ ਲੋਕਾਂ ਦੇ ਵਿੱਚ ਥੋੜ੍ਹਾ ਡਰ ਦਾ ਮਾਹੌਲ ਵੱਧ ਗਿਆ ਹੈ, ਕਿਉਂਕਿ ਕਰੋਨਾ ਦੇ ਬਹੁਤ ਜ਼ਿਆਦਾ ਪਹਿਲਾਂ ਹੀ ਨੁਕਸਾਨ ਕੀਤਾ ਹੈ, ਬੱਚਿਆਂ ਦੀ ਪੜ੍ਹਾਈ 'ਤੇ ਬਹੁਤ ਜ਼ਿਆਦਾ ਅਸਰ ਪਿਆ ਹੈ। ਇਸ ਲਈ ਆਪਣਾ ਜੋ ਬਚਾਅ ਹੈ ਉਹ ਰੱਖਣਾ ਜ਼ਰੂਰੀ ਹੈ ਅਤੇ ਤਾਂ ਜੋ ਮੁੜ ਇਹ ਜੋ ਸਕੂਲ ਕਾਲਜ ਬੰਦ ਨਾ ਹੋਣ ਅਤੇ ਬੱਚਿਆਂ ਦੀ ਪੜ੍ਹਾਈ ਨਾ ਖਰਾਬ ਹੋਵੇ। ਅਤੇ ਪੰਜਾਬ ਸਰਕਾਰ ਨੇ ਕਿਹਾ ਹੈ ਕਿ ਜੋ ਸਕੂਲ ਅਤੇ ਕਾਲਜ ਹਨ ਉਹ ਸਾਰੇ ਅਸੀਂ ਬਿਹਤਰ ਬਣਾਉਣ ਲਈ ਵਚਨਬੱਧ ਹਾਂ। ਧੰਨਵਾਦ।